ਦੂਜੇ ਰੌਣਕ ਇੱਕ ਪਾਸੇ ਕਹਿੰਦੇ ਕੀ ਕਾਮ ਰੋਪਾ ਹੈ ਜਿਹੜੀ ਟਰੈਕ ਗਰੀਬ ਜੰਨੇ ਦਾ ਧਾ ਸਾਡਾ ਔਰ ਦੂਜੇ ਪਾਸੇ ਮੁੰਡੇ ਕਹਿੰਦੇ ਤਾਨੜ ਸ਼੍ਰੀ ਗੁਰੂ ਰਾਮ ਦਾ ਜਿਹੜੇ ਨਾਮ ਤੇ ਬੜੇ ਬੜਾ ਗਰੁੱਪ ਆ ਔਰ ਜਿਹੜੀ ਐਸਸੀ ਗਰੁੱਪ ਦਾ ਟਰੈਕਟਰ ਹੈ ਦੋਵੇਂ ਗਰੁੱਪ ਜਿਹੜੇ ਮੁੰਡੇ ਪਰ ਮੁੰਡੇ ਤੋਜਣ ਮੁਕਾਬਲਾ ਦੀ ਗੱਲ ਕਰੀਏ ਤੇ ਦੋਹਾਂ ਦੀਆਂ ਬੜੀਆਂ ਤਰਸੀਆਂ ਨੇ ਰਹੀਓ

ਨਹੀਂ ਭਾਈ ਇੱਥੇ ਆਖਿਆ ਕਰਨਾ ਹੁਣ ਭਾਈ ਕਿਸੇ ਦੀ ਕੋਈ ਉਸੇ ਤੁਹਾਡੀ ਦੇ ਧਰਾਵਣਗੇ ਜਿੰਮੇਵਾਰ ਖਣ ਹੋਵੇਗਾ ਉਧਰ ਬਹੁਤ ਬੜਾ ਧਰਾਵਾ ਚਾਹ ਦੀਆਂ ਚੁਸਕੀਆਂ ਪਈ ਜਾਂਦਾ ਯਾਰਾਂ ਦਾ ਯਾਰ ਹੈ ਬਸੇ ਸੌਰ ਤੇ ਧੰਨਵਾਦ ਕਰਦੇ ਆ ਕਨਾਲ ਗਰ ਦੇ ਕਦੇ ਮਨਿੰਦੇਸ਼ ਪਰਿਵਾਰ ਨੂੰ ਬਰਾਇਨ ਕਰਦੇ ਗੱਲਾਂ ਕਦੇ ਹੁੰਦੀ ਹੈ ਹਾਂਜੀ ਦੂਜਾ ਰਾਉਂਡ ਉਜੀ ਟੈਗ ਲਿੰਗਗੋੜ ਗਰੁੱਪ ਦੇ ਨਾਲ ਕਹਿੰਦੇ ਜੀਐਲਸੀ ਕੰਪਨੀ ਸ਼੍ਰੀ ਗੁਰਨਾਮਤਾ ਜੀ ਉਹਨਾਂ ਦੇ ਨਾਮ ਤੇ ਕਾਹ ਸਾਡੇ ਦੇ ਮਿਹਰੇ ਦਾ ਗਰੁੱਪ ਆਏ ਤੇ ਕੋਈ ਹਮਾਨਗਰ ਤੋਂ ਚੱਲ ਕੇ ਆਏ ਆ ਮੁੰਡੇ ਬੜੀਆ ਲੰਬੀਆਂ ਬਾਟਾਂ ਦੇ ਵਰਗੇ ਪਹੁੰਚੇ ਆ ਅਮਰਵੀਰ ਕਹ ਸਾਡੇ ਹਰੇਕ ਬੰਦੇ ਦਾ ਮੁੱਲ ਪਾਉਣਾ ਜਾਣਦਾ ਯਾਰਾਂ ਦਾ ਯਾਰ ਹੈ ਨਾਲ ਕੋਰੇ ਦੇ ਸੁਖਮੰਦਰ ਸੰਧੂ ਰੇ ਭਰਾ ਸਾਡੇ ਵੱਡਾ ਧੰਵਾਦ ਆਪਾਂ ਕਰਦੇ ਆ ਵੀਰਾਂ ਦਾ ਨਾਲ ਕੁਲਦੀਪ ਜੀ ਆਪਣਾ ਵੀਰ ਹੈ ਔਰ ਨਾਲ ਜਿੰਨੇ ਵੀ ਸੰਗਤਾਰ ਜਿਹੜੇ ਪ੍ਰਵਿੰਦਰ ਸਿੰਘ ਜੀ ਹੁੰਦੇ ਯਾਸ ਸਰਪੰਚ ਕੈਨੇਡਾ ਜਿਸਤਰਨਪਨੋਂ ਹੁੰਦੇ ਗੁਰਜੀਤ ਸੰਧੂ ਸਰਦਾਰ ਗੁਲਾਬ ਸਿੰਘ ਜੀ ਸਰਦਾਰ ਪੰਜਾਬ ਸਿੰਘ ਬਹੁਤ ਵੱਡਾ ਧੰਨਵਾਦ ਕਰਦੇ ਆ ਵੀਰਾਂ ਦਾ

ਪਹਿਲਾ ਮੇਲਾ ਕਰਦੇ ਪਹਿਲਾ ਹੀ ਜਦੋਂ ਸਭਣਾ ਦੇਖੀਓ ਐ ਸੰਗਤ ਦਾ ਬਹੁਤ ਵੱਡਾ ਧੰਨਵਾਦ ਕਰਦਾ ਐ ਅਕਸ਼ਰੀ ਟੋਟਰ ਲਗਾਉਣ ਦੇ ਜਾਂਦੇ ਰਹੀ ਜਦੋਂ ਹੱਲਾ ਗੁੱਲਾ ਜਿਹੜਾ ਬਹੁਤ ਹੁੰਦਾ ਐ ਉਸ ਸੰਗਤ ਜਿੰਨੀ ਵੀ ਆਈ ਐ ਬਹੁਤ ਵੱਡਾ ਧੰਨਵਾਦ ਤੇ ਬੜੇ ਪਿਆਰ ਦੀ ਦੇਪਾਰ